ਮਾਛੀਵਾੜਾ ਸਾਹਿਬ ਦੇ ਹੈਲੋ food ਤੋਂ ਪਿੰਡ ਰਤੀਪੁਰ ਦੇ ਇੱਕ ਵਿਅਕਤੀ ਵੱਲੋਂ ਆਪਣੇ ਬੱਚਿਆਂ ਦੇ ਖਾਣ ਲਈ piza ਮੰਗਵਾਇਆ ਗਿਆ। ਜਦੋਂ ਉਸ ਪੀਜੇ ਨੂੰ ਡੱਬੇ ਵਿੱਚ ਖੋਲ੍ਹ ਕੇ ਬੱਚਿਆਂ ਨੇ ਖਾਣਾ ਸ਼ੁਰੂ ਕੀਤਾ ਤਾਂ ਉਸ ਵਿੱਚ ਇੱਕ ਕਾਕਰੋਚ ਪੀਜੇ ਵਿੱਚੋਂ ਨਿਕਲਿਆ, ਜਿਸ ਤੋਂ ਬਾਅਦ ਤੁਰੰਤ ਵਿਅਕਤੀ ਵੱਲੋਂ ਡਿਲੀਵਰੀ ਬੁਆਏ ਨਾਲ ਗੱਲ ਕੀਤੀ ਗਈ ਤਾਂ ਡਿਲੀਵਰੀ ਬੁਆਏ ਨੇ ਹੈਲੋ food ਦੇ ਮਾਲਕ ਨਾਲ ਗੱਲ ਕਰਵਾਈ ਤਾਂ ਮਾਲਕ ਨੇ ਕਿਹਾ ਕਿ ਇਹ ਗਲਤੀ ਤਾਂ ਇਨਸਾਨ ਤੋਂ ਹੁੰਦੀ ਹੈ, ਤਾਂ ਕੀ ਹੋਇਆ ਜੇ ਪੀਜੇ ਵਿੱਚੋਂ ਕਾਕਰੋਚ ਨਿਕਲ ਆਇਆ, ਮੈਂ piza ਦੂਸਰਾ ਭੇਜ ਦਿੰਦਾ ਹਾਂ। ਵਿਅਕਤੀ ਵੱਲੋਂ ਕਿਹਾ ਗਿਆ ਕਿ ਜੇ ਇਹ piza ਮੇਰੇ ਬੱਚੇ ਖਾ ਲੈਂਦੇ ਕੁਝ ਵੀ ਹੋ ਸਕਦਾ ਸੀ, ਮੇਰੇ ਬੱਚੇ ਬਿਮਾਰ ਹੋ ਜਾਂਦੇ ਤਾਂ ਇਸ ਦੀ ਜ਼ਿੰਮੇਵਾਰੀ ਕਿਸ ਦੀ ਸੀ? ਬਾਕੀ ਤੁਸੀਂ ਖੁਦ ਸੁਣੋ ਅਤੇ ਦੇਖੋ ਮੌਕੇ ਦੀਆਂ ਤਸਵੀਰਾਂ।
ਫੋਨ ਕੀਤਾ ਮੈਂ ਇਹਨਾਂ ਨੂੰ, ਫੋਨ ਕੀਤੇ ਤੇ ਮੈਨੂੰ ਕਹਿੰਦੇ ਫੇਰ ਕੀ ਹੋ ਗਿਆ, ਗਲਤੀ ਬੰਦੇ ਦੀ ਹੁੰਦੀ ਆ।
ਥੋੜੀ ਹੋਈ ਸੀ ਗੱਲ ਇਹਨਾਂ ਨਾਲ?
ਉਹ ਮੈਂ ਫੋਨ ਕੀਤਾ ਸੀ, ਮੇਰੇ ਕੋਲ ਰਿਕਾਰਡਿੰਗ ਨਹੀਂ ਹੈਗੀ, ਐਪਲ 'ਚ ਰਿਕਾਰਡਿੰਗ ਨਹੀਂ ਹੁੰਦੀ ਹੈਗੀ।
ਕਿਹੜੇ ਬੰਦੇ ਨੇ ਕੀਤਾ
ਅੱਛਾ।
ਮੈਨੂੰ ਕਹਿੰਦੇ ਫੇਰ ਕੀ ਹੋ ਗਿਆ,
ਗਲਤੀ ਨਹੀਂ ਮੰਨਦੇ, ਗਲਤੀ ਮੰਨਦੇ
ਗਲਤੀ ਕਹਿੰਦੇ ਬੰਦਿਆਂ ਤੋਂ ਹੀ ਹੁੰਦੀ ਆ, ਕਹਿੰਦੇ ਇਦਾਂ ਦੱਸਦੇ ਨੇ ਜੀ ਇਹ ਗਲਤੀ ਮੰਨਣ ਵਾਲਾ।
ਇੱਧਰ ਦੇਖੀ ਵੀਰੇ, ਇੱਧਰ ਦੇਖ ਮਾੜਾ ਜਿਹਾ ਸਾਹਮਣੇ।
ਕਾਕਰੋਚ।
ਆ piza ਮੰਗਾਇਆ ਸੀ ਇਹਨਾਂ ਤੋਂ।
ਇੱਕ ਮਿੰਟ ਵੀਰੇ, ਇੱਕ ਮਿੰਟ, ਤੁਹਾਨੂੰ ਪੁੱਛਾਂਗੇ ਹੁਣ, ਅਸੀਂ ਪੁੱਛਾਂਗੇ। ਵੀਰੇ, ਕੀ ਨਾਂ ਤੁਹਾਡਾ?
ਮੇਰਾ ਹਰਦੀਪ ਸਿੰਘ ਹੈ ਜੀ, ਪਿੰਡ ਰਤੀਪੁਰਾ।
ਕੀ ਮਾਮਲਾ ਅੱਜ ਇੱਥੇ ਖੜੇ ਹੋ ਤੁਸੀਂ?
ਮੈਂ ਇਹਨਾਂ ਕੋਲੋਂ piza ਮੰਗਾਇਆ ਸੀ ਹੈਲੋ food ਵਾਲਿਆਂ ਤੋਂ ਜੀ, ਤੇ ਇਹਨਾਂ ਦੇ piza ਮੰਗਾਇਆ ਨੂੰ 550 ਰੁਪਏ ਇਹਨਾਂ ਨੂੰ ਗੂਗਲ ਪੇ ਕੀਤਾ 3 ਵਜੇ। ਤੇ ਉਸ ਤੋਂ ਬਾਅਦ ਮੈਂ piza ਜਦੋਂ ਖਾਣ ਲੱਗਿਆ ਬੱਚਿਆਂ ਨਾਲ, ਇਹਦੇ ਵਿੱਚੋਂ ਕਾਕਰੋਚ ਨਿਕਲਿਆ। ਮੈਂ ਇਹਨਾਂ ਨੂੰ ਕਾਲ ਕੀਤੀ ਇਹਨਾਂ ਡਿਲੀਵਰੀ ਬੁਆਏ ਨੂੰ, ਉਹਨੇ ਜਾ ਕੇ ਗੱਲ ਕਰਾਈ ਅੰਦਰ। ਉਹ ਜਿਹੜਾ ਇਹਨਾਂ ਦਾ ਬੰਦਾ ਵਾ ਉਹ ਮੈਨੂੰ ਕਹਿੰਦਾ ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੁੰਦੀ ਆ, ਹੋਰ piza ਭੇਜ ਦਿੰਦੇ ਆ, ਤਾਂ ਕੀ ਹੋਣ ਲੱਗਿਆ। ਇਹ ਦੱਸੋ ਇਹਨਾਂ ਦਾ food ਖਾਣ ਵਾਲਾ ਜਿਹੜੇ ਕਾਕਰੋਚ ਬਣ ਰਹੇ ਨੇ 400-500 ਰੁਪਏ ਦੇ ਵਿੱਚ ਪੀਜ਼ਿਆਂ ਦੇ ਵਿੱਚ।
ਬਾਈ ਜੀ, ਘਰੇ ਮੰਗਾਇਆ ਸੀਗਾ ਆਰਡਰ ਕਿ ਕਿਵੇਂ?
ਮੈਂ ਘਰੇ ਮੰਗਾਇਆ ਸੀ ਆਰਡਰ ਤੇ, ਗੂਗਲ ਪੇ ਰਾਹੀਂ ਪੇਮੈਂਟ ਕੀਤੀ ਇਹਨੂੰ ਮੰਗਾਏ ਨੂੰ, ਇਹਨਾਂ ਡਿਲੀਵਰੀ ਬੁਆਏ ਨੂੰ ਇਹਨਾਂ ਦੇ ਨੂੰ।
ਹਾਂ
ਉਦੋਂ ਇਹਨਾਂ ਦੇ ਵਿੱਚ ਕਾਕਰੋਚ ਨਿਕਲਿਆ, ਉੱਤੇ ਦੀ ਗਲਤੀ ਨਹੀਂ ਮੰਨਦੇ ਆ, ਕਹਿੰਦੇ ਕੋਈ
ਹਾਂ।
ਕਦੋਂ ਮੰਗਵਾਇਆ ਸੀ ਇਹ piza?
ਚੱਕਰ। ਇਹ 3 ਵਜੇ ਮੰਗਾਇਆ ਜੀ, ਹੁਣ ਇਹ ਅੱਧਾ ਘੰਟਾ ਹੋਇਆ ਜੀ ਮੈਨੂੰ ਮੰਗਾਏ ਨੂੰ।
ਅੱਛਾ, ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਜਦੋਂ ਤੁਸੀਂ piza?
ਮੈਂ ਸਲਾਈ ਸਾਫ਼ ਕਰ ਰਿਹਾ ਸੀਗਾ, ਬੱਚੇ ਨੇ ਖਾਲੀ, ਦੂਜੀ ਮੈਂ ਆਪ ਖਾਣ ਲੱਗਿਆ, ਉਹਦੇ ਵਿੱਚੋਂ ਕਾਕਰੋਚ ਹੈਗੇ, ਪਤਾ ਨਹੀਂ ਚੀਜ਼ ਦੇ ਵਿੱਚ ਵੀ ਕਾਕਰੋਚ ਹੋਊਗਾ ਜੀ।
ਇਸ ਸੰਬੰਧੀ ਤੁਸੀਂ ਇਹਨਾਂ ਦੇ ਕਿਸੇ ਜਾਂ ਮੈਨੇਜਰ
ਮੈਂ ਇਹਨਾਂ ਨੂੰ ਕਾਲ ਕੀਤੀ ਡਿਲੀਵਰੀ ਬੁਆਏ ਨੂੰ, ਜਿਹੜੇ ਨੰਬਰ ਤੋਂ ਮੈਨੂੰ ਕਾਲ ਆਈ ਸੀ, ਤੇ ਉਹ ਬੰਦੇ ਨੂੰ ਮੈਂ ਫੋਨ ਕੀਤਾ, ਉਹਨੇ ਅੰਦਰ ਜਾ ਕੇ ਗੱਲ ਕਰਾਈ ਆ ਮੇਰੇ ਨਾਲ। ਮੈਨੂੰ ਕਹਿੰਦਾ ਵੀ ਫੇਰ ਕੀ ਹੋ ਗਿਆ, ਗਲਤੀ ਬੰਦਿਆਂ ਤੋਂ ਹੀ ਹੁੰਦੀ ਆ, ਤਾਂ ਕੀ ਹੋ ਗਿਆ।
ਇਹ ਕਿਹਨੇ ਕਿਹਾ ਬੰਦ ਗਲਤ?
ਇਹ ਵਰਡਿੰਗ ਇਹਨਾਂ ਦੀ ਅੰਦਰ ਪਤਾ ਨਹੀਂ ਕਿਹਦੀ ਆ ਕਿਹਦੀ ਨਹੀਂ। ਮੈਂ ਮੈਨੇਜਰ ਦਾ ਨੰਬਰ ਮੰਗਿਆ, ਇਹਨਾਂ ਨੇ ਮੈਨੂੰ ਹੁਣ ਤੱਕ ਨਾ ਕਾਲ ਕੀਤੀ ਆ ਵਾਪਸ, ਨਾ ਇਹਨਾਂ ਨੇ ਮੈਨੂੰ ਕੋਈ ਨੰਬਰ ਦਿੱਤਾ ਮੈਨੇਜਰ ਦਾ ਕਿਸੇ ਦਾ ਆਪਦੇ ਦਾ।
ਕੀ ਮੰਗ ਕਰਦੇ ਹੋ ਬਾਈ ਜੀ ਪ੍ਰਸ਼ਾਸਨ?
ਮੰਗ ਕਰਦੇ ਇਹਨਾਂ ਦਾ ਬੰਦ ਕੀਤਾ ਜਾਵੇ ਇਹ ਗੰਦ ਖਿਲਾਉਣ ਨੂੰ, ਇਹਦਾ ਬੱਚੇ ਮਾਰ ਦੇਣਗੇ ਲੋਕਾਂ ਦੇ ਖਾ ਕੇ ਲਾ ਕੇ।
ਡਾਕਟਰ ਨੂੰ ਕਰੀਏ ਫੋਨ
ਇਹਦੇ ਸਖਤ ਤੋਂ ਸਖਤ ਕਾਰਵਾਈ ਕਰੇ ਇਹਨਾਂ ਦੇ ਜੀ ਮਹਿਕਮਾ ਆ ਕੇ, food ਸਪਲਾਈ ਵਾਲਾ ਚੈਕਿੰਗ ਕਰੇ ਇਹਨਾਂ ਦੀ ਆ ਕੇ ਮਹਿਕਮਾ।
ਤੇ ਦੇਰ ਨੂੰ।
ਕੋਈ ਕੰਪਲੇਂਟ ਕੀਤੀ?
ਤੁਹਾਡਾ ਨਾਂ ਕੀ ਹੈ ਜੀ?
ਮੇਰਾ ਨਾਮ ਜੀ ਮਨੋਜ ਕੁਮਾਰ, ਮਾਛੀਵਾੜੇ ਦੇ ਰਹਿਣ ਵਾਲੇ ਹਾਂ ਜੀ।
ਕਿੱਥੇ ਦੇ ਰਹਿਣ ਵਾਲੇ?
ਮਾਮਲਾ ਇਹ ਹੋਇਆ ਜੀ, ਮੇਰੇ ਦੋਸਤ ਨੇ piza ਮੰਗਾਇਆ ਸੀ ਰਤੀਪੁਰ ਪਿੰਡ, ਅੱਜ ਤੋਂ ਅੱਧਾ ਘੰਟਾ ਘੰਟਾ ਪਹਿਲਾਂ। ਪੀਜ਼ੇ ਦੇ ਵਿੱਚ ਜਦੋਂ ਬੱਚਾ ਖਾਣ ਲੱਗੇ, ਪੀਸ ਖਾਣ ਲੱਗੇ, ਉਹ 'ਚੋਂ ਕਾਕਰੋਚ ਦਾ ਪੀਸ ਕਾਕਰੋਚ ਦੇ ਵਿੱਚ ਪੀਜ਼ੇ ਦੇ ਵਿੱਚ ਸੀਗਾ। ਜਦੋਂ ਇਹਨੇ ਕੰਪਲੇਂਟ ਕੀਤੀ, ਕਸਟਮਰ ਤੇ ਕੰਪਲੇਂਟ ਕੀਤੀ ਵੀ ਆਹ ਭਾਈ ਸਾਡਾ ਕਾਕਰੋਚ ਦੇ ਵਿੱਚ ਨਿਕਲਿਆ ਹੈਗਾ ਵਾ, ਇਹ ਕਹਿੰਦੇ ਪਏ ਆ ਵੀ ਕੋਈ ਗੱਲ ਨਹੀਂ, ਗਲਤੀ ਤਾਂ ਹੋਈ ਜਾਂਦੀ ਆ, ਤਾਂ ਕੀ ਹੋਇਆ ਕਾਕਰੋਚ ਵਿੱਚ ਨਿਕਲਿਆ ਆ।
ਠੀਕ ਹੈ, ਵਿੱਚੋਂ ਕਾਕਰੋਚ ਵਿੱਚੋਂ ਨਿਕਲਿਆ ਤਾਂ ਐਡੀ ਕੀ ਗੱਲ ਹੋ ਗਈ ਆ। ਉਹਨੂੰ ਪੀਸ ਚੇਂਜ ਕਰਕੇ ਵਾਪਸ ਦੇ ਦਿੰਦੇ, ਤੁਹਾਡੇ ਪੈਸੇ ਵਾਪਸ ਦੇ ਦਿੰਦੇ ਹੈਗੇ। ਕੀ ਬੰਦੇ ਦੀ ਹੁਣ ਪੈਸੇ ਦੀ ਕਾਹਦੀ ਕੀਮਤ ਰਹਿ ਗਈ ਹੈਗੀ? ਜੇ ਕੱਲ੍ਹ ਨੂੰ ਕੋਈ ਬੱਚਾ ਖਾ ਲੈਂਦਾ, ਉਹ ਜਿਹੜਾ ਜ਼ਿੰਮੇਵਾਰ ਕੌਣ ਹੋਣਾ ਸੀਗਾ? ਠੀਕ ਹੈ, ਪਿੱਛੇ ਜਿਹਾ ਕੇਕ ਦੇ ਵਿੱਚ ਕਿਸੇ ਨੇ ਜ਼ਹਿਰ ਪਾ ਕੇ ਦੇਤਾ, ਬੱਚਾ ਮਰ ਗਿਆ। ਅੱਜ ਕੱਲ੍ਹ ਸਭ ਦੇ ਇਕੱਲੇ ਇਕੱਲੇ ਬੱਚੇ ਹੈਗੇ, ਇੱਕ ਇੱਕ ਦੋ ਦੋ ਬੱਚੇ ਹੈਗੇ ਨੇ। ਇਹਦਾ ਕੋਈ ਹੱਲ ਹੋਣਾ ਚਾਹੀਦਾ, ਪੱਕਾ ਹੱਲ ਹੋਣਾ ਚਾਹੀਦਾ। ਐਸਐਮਓ ਨੂੰ, food ਸੇਫਟੀ ਵਾਲੇ ਨੂੰ ਵੀ ਦੇਖਣਾ ਚਾਹੀਦਾ ਨਾ, ਆ ਕੇ ਮਿੰਟ ਮਿੰਟ, ਮਹੀਨੇ ਮਹੀਨੇ ਬਾਅਦ, 15 ਦਿਨ ਚੈਕਿੰਗ ਕਰਨੀ ਚਾਹੀਦੀ ਹੈ। ਜਿਹੜਾ ਜ਼ਿੰਮੇਵਾਰ ਹੋਊਗਾ, ਜੇ ਕੱਲ੍ਹ ਨੂੰ ਕਿਸੇ ਦਾ ਬੱਚਾ, ਇਹ ਤਾਂ ਇੱਕ ਵਾਰੀ ਫੜ ਲਿਆ, ਹਾਲੇ ਪਤਾ ਨਹੀਂ ਕਿੰਨੀ ਵਾਰੀ ਇਹਨਾਂ ਦੇ ਕਿਹਦੇ ਕਿਹਦੇ ਘਰੇ ਚਲਾ ਗਿਆ। ਚਲੋ ਇਹਨਾਂ ਨੇ ਤਾਂ ਟੌਪਿਕ ਇਸ ਚੀਜ਼ ਨੂੰ ਚੱਕ ਲਿਆ, ਪਤਾ ਨਹੀਂ ਹਾਲੇ ਕਿਹਦੇ ਕਿਹਦੇ ਘਰੇ ਕੀ ਕੀ ਗਿਆ ਹੈਗਾ। food ਸਪਲਾਈ ਵਾਲੇ ਨੂੰ ਚਾਹੀਦਾ ਇਹਨਾਂ ਦੀ ਚੈਕਿੰਗ ਕਰਨ, ਟਾਈਮ ਟਾਈਮ ਤੇ ਆ ਕੇ ਚੈਕਿੰਗ ਕਰਨੀ ਚਾਹੀਦੀ ਹੈ।
ਜਿਹੜਾ ਪੀਜ਼ਾ ਸੀ ਉਹ ਕਿੱਥੇ ਇਹਨਾਂ ਦਾ?
ਇਹ ਹੈਲੋ food ਵਾਲੇ ਹੈਗੇ ਨੇ ਜੀ, ਮਾਛੀਵਾੜੇ ਆ, ਦੁਸਹਿਰਾ ਗਰਾਊਂਡ ਰੋਡ ਦੇ ਉੱਤੇ ਜੀ, ਉੱਥੇ ਹੈ। ਤੇ ਇਹਨਾਂ ਨਾਲ ਕੋਈ ਗੱਲ ਕਰਦੇ ਆ ਤਾਂ ਗੱਲ ਵੀ ਸੁਣਨ ਨੂੰ ਬਾਹਰ ਤਿਆਰ ਨਹੀਂ ਹੁੰਦੇ। ਬਾਹਰ ਆ ਕੇ ਇੱਕ ਵਾਰੀ ਕਸਟਮਰ ਨਾਲ ਗੱਲ ਵੀ ਨਹੀਂ ਕੀਤੀ ਤੁਹਾਨੂੰ ਪ੍ਰੋਬਲਮ ਕੀ ਹੈ। ਅੰਦਰ ਬੈਠੇ ਮਾਲਕ ਨੂੰ ਫੋਨ ਲਾਇਆ ਤਾਂ ਮਾਲਕ ਦਾ ਫੋਨ ਬੰਦ ਆ, ਹਨਾ।
ਬਾਈ ਜੀ, ਕਿਹੜੀ ਜੋਬ ਕਰਦੇ ਹੋ?
ਮੈਂ ਜੌਬ ਕਰਦਾ ਵੀਰੇ।
ਕੀ ਗੱਲ ਹੋਈ ਸੀ ਅੱਜ ਜਿਹੜੀ ਗੱਲ?
ਗੱਲ ਵੀਰੇ ਕੁਛ ਵੀ ਨਹੀਂ ਹੋਈ, ਕਾਲ ਆਈ ਸੀ ਉਹਨਾਂ ਦੀ ਹਨਾ, ਪਹਿਲਾਂ ਹੋਮ ਡਿਲੀਵਰੀ ਹੋਇਆ ਸੀ ਪੀਜ਼ਾ। ਅੱਜ ਤੱਕ ਵੈਸੇ ਕੋਈ ਇਹੋ ਜਿਹਾ ਇਸ਼ੂ ਹੋਇਆ ਨਹੀਂ ਸਾਡੇ ਕੋਲੋਂ ਹਨਾ। ਕਾਲ ਆਈ, ਉਹਨਾਂ ਕਾਲ ਕੀਤੀ ਤੇ ਅਸੀਂ ਕਿਹਾ ਵੀ ਅੱਜ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਸਾਡੇ ਇੱਥੇ ਹਨਾ। ਜੇ 1% ਹੋਇਆ ਵੀ ਹੋਊ ਤੇ ਅਸੀਂ ਚੇਂਜ ਕਰ ਦਿੰਦੇ ਹਾਂ ਵੀਰੇ ਹਨਾ।
ਤੁਸੀਂ ਇੰਨੀ ਗੱਲ ਕਹੀ ਹੈ ਉਹਨਾਂ ਨੂੰ?
ਹਾਂਜੀ, ਕਾਲ ਤੇ ਮੇਰੀ ਗੱਲ ਹੋਈ ਉਹਨਾਂ ਨਾਲ, ਠੀਕ ਆ। ਤੇ ਇੰਨੇ ਆਊਟਲੈਟ ਨੇ ਹਨਾ ਸਾਡੇ, ਅਜੇ ਤੱਕ ਇਹੋ ਜਿਹਾ ਕੋਈ ਚਾਂਸ ਹੋਇਆ ਨਹੀਂ ਕਿਤੇ ਵੀ। ਬਸ ਇੰਨੀ ਗੱਲ ਹੋਈ ਆ, ਫਿਰ ਇੱਥੇ ਆ ਗਏ।
ਤੇ ਜਿਹੜਾ ਤੁਸੀਂ ਸਮਾਨ ਵਰਤਦੇ ਹੋ, ਅੰਦਰੋਂ ਸਫਾਈ ਦੇ ਨਾਲ ਵਰਤਦੇ ਹੋ?
ਫਰੈਸ਼ ਹੁੰਦਾ ਵੀਰੇ, ਟੋਟਲ ਕਟਿੰਗ ਤੋਂ ਲੈ ਕੇ ਟੋਟਲ ਵੈਜ ਆ ਸਾਡਾ, ਪਹਿਲੀ ਗੱਲ ਤਾਂ ਇਹ ਆ ਟੋਟਲ ਫਰੈਸ਼ ਹੁੰਦਾ, ਡੇਲੀ ਚੈੱਕ ਹੁੰਦਾ ਵਾ, ਦੋ ਦੋ ਵਾਰ, ਤਿੰਨ ਤਿੰਨ ਵਾਰ, ਜਿੰਨੀ ਵਾਰੀ ਵੀ ਅਸੀਂ ਦੇਖੀ ਆ ਨਾ, ਸਭ ਚੈੱਕ ਹੋ ਕੇ ਜਾਂਦਾ ਵਾ। ਪੀਜ਼ਾ ਵੀ ਚੈੱਕ ਹੋ ਕੇ ਜਾਂਦਾ ਇੱਥੋਂ ਹਨਾ, ਪਹਿਲਾਂ ਬਣਨਾ, ਨਿਕਲਣਾ, ਫਿਰ ਚੈੱਕ ਹੋ ਕੇ ਜਾਣਾ। ਤੇ ਪਹਿਲੀ ਗੱਲ 400 ਦਾ ਟੈਂਪਰੇਚਰ ਹੁੰਦਾ ਹਨਾ ਓਵਨ ਦਾ, ਜੇ ਕੋਈ ਇਹੋ ਜਿਹਾ ਇਸ਼ੂ ਤੇ ਉਹ ਭੁੱਜ ਜਾਣਾ ਸੀ ਵੀਰੇ ਵਿੱਚ ਹਨਾ, ਮਤਲਬ ਜਲ ਜਾਣਾ ਸੀ। ਬਸ ਇਹੀ ਕੁਛ ਆ।
ਜਦੋਂ ਤੁਸੀਂ ਪੈਕਿੰਗ ਕਰਦੇ ਹੋ, ਇਹਨੂੰ ਚੈੱਕ ਵਗੈਰਾ ਕਰਕੇ ਦਿੰਦੇ ਹੋ ਸਾਰਾ?
ਹਾਂਜੀ, ਪੂਰਾ ਪ੍ਰੋਪਰ ਚੈੱਕ ਹੋ ਕੇ ਜਾਂਦਾ। ਜਦੋਂ ਕਟਿੰਗ ਕਰੀਦੀ ਇੱਕ ਵਾਰੀ ਤਾਂ ਉਦੋਂ ਚੈੱਕ ਹੁੰਦਾ ਹਨਾ, ਫਿਰ ਅੱਗੇ ਜਾਂਦਾ ਵਾ ਕਾਊਂਟਰ ਤੇ, ਫਿਰ ਉੱਥੇ ਕਾਊਂਟਰ ਤੇ ਫਿਰ ਇੱਕ ਵਾਰੀ ਚੈੱਕ ਹੋ ਕੇ ਫਿਰ ਜਾਂਦਾ।
ਜਿਹੜੇ ਉਹ ਐਲੀਗੇਸ਼ਨ ਲਗਾ ਰਹੇ ਨੇ ਕਿ ਜਦੋਂ ਅਸੀਂ ਫੋਨ ਕੀਤਾ, ਇਹ ਏਦਾਂ ਸਾਨੂੰ ਬੋਲੇ ਆ ਕਿ ਨਹੀਂ?
ਨਹੀਂ ਨਹੀਂ ਵੀਰੇ, ਕੁਛ ਗਲਤ ਨਹੀਂ ਬੋਲਿਆ ਗਿਆ। ਅਸੀਂ ਇਹੀ ਬੋਲਿਆ ਵੀ ਵੀਰੇ ਪਹਿਲੀ ਗੱਲ ਤੇ ਸਾਡੇ ਤੋਂ ਗਲਤੀ ਹੋਈ ਨਹੀਂ ਹਨਾ, 1% ਜੇ ਹੋਈ ਵੀ ਆ ਕਿਤੇ ਤੇ ਅਸੀਂ ਚੇਂਜ ਕਰ ਸਕਦੇ ਹਾਂ।